ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Sidhant YouTube channel. Title ਅਤੇ ਥੰਬਨੇਲ ਤੋਂ ਤਾਂ ਆਪ ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਦਾ ਸਾਡਾ ਵਿਸ਼ਾ ਕੀ ਹੈ। ਉਹ ਹੈ sukha singh ਅਤੇ ਮਹਿਤਾਬ ਸਿੰਘ ਦੀ ਗਾਥਾ। ਪਰ ਇਸ ਵੀਡੀਓ ਵਿੱਚ ਕੇਵਲ ਮੱਸੇ ਦੇ ਸੋਧੇ ਦਾ ਪ੍ਰਸੰਗ ਹੀ ਨਹੀਂ, ਬਲਕਿ ਇਸ ਵੀਡੀਓ ਵਿੱਚ ਹੋਰ ਵੀ ਇਤਿਹਾਸਕ ਡੂੰਘਾਈਆਂ ਨੂੰ ਛੂਹਿਆ ਗਿਆ ਹੈ, ਜਿਸ ਬਾਰੇ ਸ਼ਾਇਦ ਆਪ ਜੀ ਨੇ ਕਦੇ ਸੁਣਿਆ ਨਹੀਂ ਹੋਵੇਗਾ। ਇਸ ਤੋਂ ਪਹਿਲਾਂ ਕਿ ਸਾਖੀ ਸ਼ੁਰੂ ਹੋਵੇ, ਸਾਨੂੰ ਪੰਜਾਬ ਦੇ ਉਹਨਾਂ ਸਮਿਆਂ ਦੇ ਹਾਲਾਤਾਂ ਨੂੰ ਸਮਝਣਾ ਪਵੇਗਾ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਸਿੰਘਾਂ ਦੇ ਸਿਰ ਦੇ ਮੁੱਲ ਰੱਖ ਦਿੱਤੇ ਸਨ ਅਤੇ ਜਿੱਥੇ ਕਿਤੇ ਵੀ ਸਿੰਘ ਜਾਂ ਸਿੱਖ ਔਰਤਾਂ, ਬੱਚਿਆਂ ਅਤੇ ਬੁੱਢਿਆਂ ਦੇ ਹੋਣ ਦੀ ਖਬਰ ਮਿਲਦੀ, ਉਸੇ ਸਮੇਂ ਉਹਨਾਂ ਉੱਪਰ ਫੌਜੀ ਕਾਰਵਾਈ ਕਰਨ ਦਾ ਹੁਕਮ ਹੋ ਜਾਂਦਾ ਸੀ, ਜਿਸ ਦੇ ਪਰਿਣਾਮ ਵਿੱਚ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਪੰਥ ਦੇ ਵਾਲੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਪਾਤਸ਼ਾਹੀ ਦਾਅਵਾ ਦਿੱਤਾ ਹੋਇਆ ਸੀ, ਜਿਸ ਦਾ ਅਰਥ ਸੀ ਕਿ ਸਿੱਖਾਂ ਪਾਸ ਆਪਣਾ ਰਾਜ ਹੋਵੇਗਾ ਅਤੇ ਪਾਤਸ਼ਾਹੀ ਦਾਅਵੇ ਤੇ ਸਿੱਖਾਂ ਨੂੰ ਦ੍ਰਿੜ ਨਿਸ਼ਚਾ ਸੀ, ਜਿਸ ਦੀ ਝਲਕ ਉਹਨਾਂ ਨੇ ਬਾਬਾ ਬੰਦਾ ਸਿੰਘ ਜੀ ਦੇ ਸਮੇਂ ਦੇਖੀ ਸੀ ਅਤੇ ਸਿੱਖਾਂ ਦੀ ਪਾਤਸ਼ਾਹੀ ਕਾਇਮ ਕਰਨ ਲਈ ਜੰਗਲ ਸਿੱਖਾਂ ਲਈ ਛਾਉਣੀ ਦਾ ਕੰਮ ਕਰਦੇ ਸਨ ਅਤੇ ਸਿੰਘ ਆਪਣੀਆਂ ਜ਼ਿਆਦਾਤਰ ਮੁਹਿੰਮਾਂ ਨੂੰ ਜੰਗਲਾਂ ਵਿੱਚੋਂ ਨਿਕਲ ਕੇ ਹੀ ਅੰਜਾਮ ਦਿੰਦੇ ਸਨ, ਜਿਸ ਨੂੰ ਗੁਰੀਲਾ ਨੀਤੀ ਕਿਹਾ ਜਾਂਦਾ ਹੈ ਅਤੇ ਇਹੋ ਗੁਰੀਲਾ ਨੀਤੀ ਖਾੜਕੂ ਦੌਰ ਵਿੱਚ ਸਿੰਘਾਂ ਨੇ ਅਪਣਾਈ ਸੀ। ਇਸ ਨਾਲ ਸਿੰਘ ਆਪਣਾ ਘੱਟ ਤੋਂ ਘੱਟ ਨੁਕਸਾਨ ਕਰਵਾ ਕੇ ਵੀ ਮੁਗਲਾਂ ਨੂੰ ਭਾਰੀ ਨੁਕਸਾਨ ਪਹੁੰਚਾਉਂਦੇ ਸਨ। ਇਹਨਾਂ ਦਿਨਾਂ ਵਿੱਚ ਹੀ ਭਾਰਤ ਉੱਪਰ ਈਰਾਨ ਦੇ ਬਾਦਸ਼ਾਹ ਨਾਦਰ ਸ਼ਾਹ ਨੇ ਹਮਲਾ ਕਰ ਦਿੱਤਾ। ਨਾਦਰ ਸ਼ਾਹ ਨੇ ਕੁਝ ਕੁ ਦਿਨਾਂ ਵਿੱਚ ਹੀ ਮੁਗਲਾਂ ਵੱਲੋਂ ਇੰਨੀਆਂ ਸਦੀਆਂ ਤੋਂ ਜਮ੍ਹਾਂ ਕੀਤੀ ਹੋਈ ਦੌਲਤ ਨੂੰ ਹੂੰਝਾ ਫੇਰ ਦਿੱਤਾ ਅਤੇ ਦਿੱਲੀ ਤੋਂ ਈਰਾਨ ਮੁੜਦੇ ਹੋਏ ਨਾਦਰ ਸ਼ਾਹ ਨੂੰ ਸਿੰਘਾਂ ਨੇ ਇਸੇ ਗੁਰੀਲਾ ਨੀਤੀ ਨਾਲ ਬਹੁਤ ਤੰਗ ਪਰੇਸ਼ਾਨ ਕੀਤਾ ਅਤੇ ਉਸ ਦਾ ਮਾਲ ਅਸਬਾਬ ਵੀ ਲੁੱਟ ਲਿਆ। ਨਾਦਰ ਵੱਲੋਂ ਅਗਵਾ ਕੀਤੀਆਂ ਹੋਈਆਂ ਔਰਤਾਂ ਨੂੰ ਵੀ ਸਿੰਘਾਂ ਨੇ ਉਸ ਦੀ ਕੈਦ ਤੋਂ ਆਜ਼ਾਦੀ ਦੇ ਦਿੱਤੀ। ਨਾਦਰ ਸ਼ਾਹ ਨੂੰ ਜਿੰਨਾ ਇਸ ਗੱਲ ਤੇ ਗੁੱਸਾ ਸੀ, ਉਦੋਂ ਵੱਧ ਇਸ ਗੱਲ ਤੇ ਹੈਰਾਨੀ ਸੀ ਕਿ ਕਿਸ ਨੇ ਇੰਨੀ ਹਿਮਾਕਤ ਕੀਤੀ ਹੈ ਕਿ ਕੋਈ ਨਾਦਰ ਸ਼ਾਹ ਨੂੰ ਲੁੱਟ ਕੇ ਲੈ ਜਾਵੇ। ਜ਼ਕਰੀਆ ਖਾਨ ਤੋਂ ਨਾਦਰ ਸ਼ਾਹ ਨੇ ਜਦ ਇਸ ਬਾਰੇ ਪੁੱਛਿਆ ਤਾਂ ਉਸ ਨੇ ਨਾਦਰ ਸ਼ਾਹ ਨੂੰ ਸਿੰਘਾਂ ਬਾਰੇ ਦੱਸਿਆ ਕਿ ਹੋਵੇ ਨਾ ਹੋਵੇ ਇਹ ਕੰਮ ਸਿੰਘਾਂ ਦਾ ਹੀ ਹੈ। ਉਸ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਕਿਵੇਂ ਇਹ ਜੰਗਲਾਂ ਵਿੱਚ ਰਾਤਾਂ ਕੱਟਦੇ ਹਨ, ਕਈ ਵਾਰ ਭੁੱਖੇ ਹੀ ਸੌਂ ਜਾਂਦੇ ਹਨ, ਲੰਗਰ ਤਿਆਰ ਹੋਣ ਤੇ ਨਗਾਰਾ ਵਜਾ ਕੇ ਹੋਕਾ ਦਿੰਦੇ ਹਨ ਕਿ ਲੰਗਰ ਤਿਆਰ ਹੈ ਅਤੇ ਜਿਸ ਕਿਸੇ ਨੂੰ ਵੀ ਲੰਗਰ ਦੀ ਜ਼ਰੂਰਤ ਹੋਵੇ ਉਸ ਨੂੰ ਇਹ ਲੰਗਰ ਛਕਾ ਦਿੰਦੇ ਹਨ, ਭਾਵੇਂ ਉਹ ਦੁਸ਼ਮਣ ਹੀ ਕਿਉਂ ਨਾ ਹੋਵੇ। ਰਾਤਾਂ ਘੋੜਿਆਂ ਦੀਆਂ ਕਾਠੀਆਂ ਤੇ ਕੱਟਦੇ ਹਨ ਅਤੇ ਕਿਰਪਾਨ ਨੂੰ ਆਪਣੇ ਸਰੀਰ ਦਾ ਹੀ ਅੰਗ ਸਮਝਦੇ ਹਨ। ਨਾਦਰ ਸਿੰਘਾਂ ਬਾਰੇ ਇਹ ਗੱਲਾਂ ਸੁਣ ਕੇ ਇੰਨਾ ਹੈਰਾਨ ਹੋਇਆ ਕਿ ਉਸਨੇ ਜ਼ਕਰੀਆ ਖਾਨ ਨੂੰ ਚੇਤਾਵਨੀ ਦਿੱਤੀ ਕਿ ਜੇ ਇਹ ਸਿੱਖ ਇਸੇ ਤਰ੍ਹਾਂ ਹੀ ਲੜਦੇ ਰਹੇ ਤੇ ਤੁਸੀਂ ਇੱਥੋਂ ਜਾਣ ਦੀ ਫਿਰ ਤਿਆਰੀ ਕਰ ਲਓ, ਇਹਨਾਂ ਨੇ ਇੱਕ ਦਿਨ ਦਿੱਲੀ ਵੀ ਫਤਿਹ ਕਰ ਲੈਣੀ ਹੈ, ਲਾਹੌਰ ਤਾਂ ਚੀਜ਼ ਹੀ ਕੀ ਹੈ। ਇਹ ਗੱਲ ਸੰਨ 1739 ਦੇ ਆਸ-ਪਾਸ ਦੀ ਹੈ। ਇਸੇ ਡਰ ਤੋਂ ਜ਼ਕਰੀਆ ਖਾਨ ਨੇ ਸਿੰਘਾਂ ਦੇ ਸਿਰਾਂ ਦੀਆਂ ਕੀਮਤਾਂ ਰੱਖ ਦਿੱਤੀਆਂ ਸਨ, ਪਰ ਇੰਨੇ ਜ਼ਬਰ ਤੇ ਜ਼ੁਲਮ ਤੋਂ ਬਾਅਦ ਵੀ ਸਿੰਘਾਂ ਤੇ ਕਾਬੂ ਪਾਉਣਾ ਹਕੂਮਤ ਲਈ ਨਾਮੁਮਕਿਨ ਜਿਹਾ ਕੰਮ ਜਾਪਦਾ ਸੀ। ਕਾਜ਼ੀਆਂ ਨੇ ਜ਼ਕਰੀਏ ਦੇ ਕੰਨ ਭਰੇ ਅਤੇ ਕਹਿਣ ਲੱਗੇ ਕਿ ਸਿੱਖਾਂ ਦੀ ਤਾਕਤ ਅਸਲ ਵਿੱਚ ਹਰਮੰਦਰ ਸਾਹਿਬ ਵਿੱਚ ਸਥਿਤ ਆਬੇ ਹਯਾਤ ਹੈ, ਭਾਵ ਅੰਮ੍ਰਿਤ ਸਰੋਵਰ।
ਇਹਨਾਂ ਸਿੱਖਾਂ ਦੇ ਸਰੀਰ ਉੱਤੇ ਚਾਹੇ ਜਿੰਨੇ ਵੀ ਜ਼ਖਮ ਹੋਣ, ਇਹ ਉਸ ਵਿੱਚ ਚੁੱਭੀ ਮਾਰ ਕੇ ਬਿਲਕੁਲ ਨਵੇਂ ਨਰੋਏ ਹੋ ਜਾਂਦੇ ਹਨ। ਜੇ ਇਹਨਾਂ ਤੇ ਕਾਬੂ ਪਾਉਣਾ ਹੈ ਤਾਂ ਉਸ ਦਾ ਕੋਈ ਬੰਦੋਬਸਤ ਕਰੋ। ਜ਼ਕਰੀਏ ਦੇ ਹੁਕਮ ਉੱਤੇ ਅੰਮ੍ਰਿਤ ਸਰੋਵਰ ਨੂੰ ਮਿੱਟੀ, ਘੋੜਿਆਂ ਤੇ ਹੋਰਾਂ ਜਾਨਵਰਾਂ ਦੇ ਮਲ ਮੂਤਰ ਅਤੇ ਹਲਾਲ ਕੀਤੇ ਹੋਏ ਜਾਨਵਰਾਂ ਦੇ ਹੱਡ ਮਾਸ ਨਾਲ ਪੂਰ ਦਿੱਤਾ ਗਿਆ। ਕੁਝ ਸਿੱਖ ਉਹਨੀਂ ਦਿਨੀਂ ਪੰਜਾਬ ਦੇ ਜੰਗਲਾਂ, ਸ਼ਿਵਾਲਿਕ ਦੀਆਂ ਪਹਾੜੀਆਂ ਅਤੇ ਕੁਝ ਬੀਕਾਨੇਰ ਦੇ ਮਾਰੂਥਲਾਂ ਤੱਕ ਡੇਰੇ ਲਾ ਚੁੱਕੇ ਸਨ। ਬੀਕਾਨੇਰ ਦੇ ਇੱਕ ਅਜਿਹੇ ਹੀ ਡੇਰੇ ਬੁੱਢਾ ਜੌਹੜ ਵਿੱਚ ਬਾਬਾ ਬੁੱਢਾ ਸਿੰਘ ਦੀ ਜਥੇਦਾਰੀ ਹੇਠ ਸਿੰਘਾਂ ਨੇ ਡੇਰਾ ਲਾਇਆ ਹੋਇਆ ਸੀ। ਸਿੰਘ ਉਹਨੀਂ ਦਿਨੀਂ ਆਪਣੀਆਂ ਮੁਹਿੰਮਾਂ ਇਹੋ ਜਿਹੇ ਡੇਰਿਆਂ ਤੋਂ ਹੀ ਅੰਜਾਮ ਦਿੰਦੇ ਸਨ, ਜਿਨ੍ਹਾਂ ਵਿੱਚ ਹਕੂਮਤ ਦਾ ਮਾਲ ਸਬਾਬ ਲੁੱਟਣਾ, ਗਸ਼ਤੀ ਫੌਜਾਂ ਉੱਪਰ ਹਮਲੇ ਕਰਨੇ ਸ਼ਾਮਲ ਸਨ। ਜੀਵਨ ਬਸਰ ਲਈ ਕੁਝ ਸਿੰਘਾਂ ਨੇ ਬੀਕਾਨੇਰ ਦੇ ਰਾਜੇ ਪਾਸ ਨੌਕਰੀ ਵੀ ਕਰਨੀ ਸ਼ੁਰੂ ਕਰ ਦਿੱਤੀ ਸੀ ਅਤੇ ਜਿਵੇਂ ਕਿਵੇਂ ਸਿੰਘ ਇੱਥੇ ਆਪਣੀ ਦਿਨ ਕੱਟੀ ਕਰ ਰਹੇ ਸਨ ਕਿ 1740 ਦੇ ਇੱਕ ਦਿਨ ਇੱਕ ਸਿੰਘ ਰੋਂਦਾ ਰੋਂਦਾ ਉਹਨਾਂ ਪਾਸ ਪੁੱਜਿਆ। ਇਤਿਹਾਸ ਵਿੱਚ ਇਸ ਸਿੰਘ ਦਾ ਨਾਮ ਬੁਲਾਕਾ ਸਿੰਘ ਆਉਂਦਾ ਹੈ। ਬਾਕੀ ਸਿੰਘ ਵੀ ਇਸ ਸਿੰਘ ਦੇ ਵਿਰਲਾਪ ਕਰਨ ਤੇ ਚਿੰਤਤ ਸਨ, ਕਿਉਂਕਿ ਜੰਗਲਾਂ ਬੇਲਿਆਂ ਵਿੱਚ ਰਹਿੰਦੇ ਇਹਨਾਂ ਸਿੰਘਾਂ ਨੂੰ ਆਪਣੇ ਸਾਥੀ ਸਿੰਘਾਂ ਅਤੇ ਸਰਦਾਰਾਂ ਦੀਆਂ ਸ਼ਹੀਦੀਆਂ ਦੀ ਆਦਤ ਜਿਹੀ ਪੈ ਚੁੱਕੀ ਸੀ ਅਤੇ ਆਪਣੇ ਪਿਆਰਿਆਂ ਦੀਆਂ ਮੌਤਾਂ ਉੱਤੇ ਦੁੱਖ ਜਤਾਉਣਾ ਉਹਨਾਂ ਨੇ ਕਦ ਦਾ ਛੱਡ ਦਿੱਤਾ ਸੀ। ਸੋ ਸਿੰਘਾਂ ਨੇ ਇਹ ਅਨੁਮਾਨ ਲਗਾ ਲਿਆ ਸੀ ਕਿ ਕੋਈ ਬਹੁਤ ਮਾੜੀ ਘਟਨਾ ਵਾਪਰੀ ਹੈ। ਬੁਲਾਕਾ ਸਿੰਘ ਚੁੱਪ ਕਰਨ ਦੀ ਥਾਂ ਰੋਈ ਹੀ ਜਾ ਰਿਹਾ ਸੀ। ਸਿੰਘ ਉਸ ਵੱਲ ਵੇਖਦੇ ਅਤੇ ਪੁੱਛਦੇ ਕਿ ਆਪਣੇ ਰੋਣ ਦਾ ਕਾਰਨ ਦੱਸੋ ਤਾਂ ਸਿੰਘ ਕਹਿੰਦਾ, ਮੈਨੂੰ ਛੇਤੀ ਜਥੇਦਾਰ ਸਾਹਿਬ ਕੋਲ ਲੈ ਚੱਲੋ। ਮੇਰਾ ਦਿਲ ਇੰਨਾ ਤਕੜਾ ਨਹੀਂ ਕਿ ਮੈਂ ਇਸ ਦੁਖਦਾਈ ਖਬਰ ਨੂੰ ਵਾਰੀ-ਵਾਰੀ ਸਭ ਨੂੰ ਦੱਸਾਂ। ਬਾਬਾ ਬੁੱਢਾ ਸਿੰਘ ਜੀ ਜਥੇਦਾਰ ਨੂੰ ਬੁਲਾਇਆ ਗਿਆ ਅਤੇ ਭਾਈ ਬੁਲਾਕਾ ਸਿੰਘ ਨੇ ਗੁਰੂ ਰਾਮਦਾਸ ਜੀ ਦੇ ਘਰ ਵਿੱਚ ਵਾਪਰ ਰਹੀ ਅਣਹੋਣੀ ਘਟਨਾ ਦੱਸਣੀ ਸ਼ੁਰੂ ਕੀਤੀ। ਭਾਈ ਬੁਲਾਕਾ ਸਿੰਘ ਬੋਲੇ ਕਿ ਸ੍ਰੀ Darbar sahib ਦੇ ਦਰਸ਼ਨ ਇਸ਼ਨਾਨ ਤੇ ਲੱਗੀ ਪਾਬੰਦੀ ਬਾਰੇ ਤਾਂ ਆਪਾਂ ਸਭ ਨੂੰ ਹੀ ਪਤਾ ਹੈ, ਪਰ ਖਾਲਸਾ ਜੀ ਨੇ ਹਕੂਮਤ ਦੇ ਇਸ ਪੈਗਾਮ ਨੂੰ ਤਾਂ ਕਦੇ ਗੌਲਿਆ ਹੀ ਨਹੀਂ। ਇਸ ਨੂੰ ਰੋਕਣ ਲਈ ਪਹਿਲਾਂ ਜ਼ਕਰੀਏ ਨੇ ਆਪਣੇ ਕਾਜ਼ੀਆਂ ਦੇ ਪਿੱਛੇ ਲੱਗ ਕੇ ਪਵਿੱਤਰ ਅੰਮ੍ਰਿਤ ਸਰੋਵਰ ਨੂੰ ਪੂਰ ਦਿੱਤਾ ਹੈ। ਇਹ ਸੁਣਦਿਆਂ ਹੀ ਸਿੰਘਾਂ ਦੇ ਹਿਰਦੇ ਵਲੂੰਧਰੇ ਗਏ ਅਤੇ ਜੋਸ਼ ਨਾਲ ਡੌਲੇ ਫੜਕਣ ਲੱਗੇ। ਪਰ ਇਹ ਤਾਂ ਉਸ ਘਟਨਾ ਦਾ 10% ਵੀ ਨਹੀਂ ਸੀ ਜੋ ਭਾਈ ਬੁਲਾਕਾ ਸਿੰਘ ਨੇ ਦੇਖਿਆ ਅਤੇ ਸੁਣਿਆ ਸੀ। ਭਾਈ ਬੁਲਾਕਾ ਸਿੰਘ ਨੇ ਘਟਨਾ ਅੱਗੇ ਸੁਣਾਉਣੀ ਸ਼ੁਰੂ ਕੀਤੀ। ਇੰਨਾ ਕਰਕੇ ਜਦ ਜ਼ਕਰੀਏ ਨੂੰ ਸੰਤੁਸ਼ਟੀ ਨਾ ਆਈ ਤਾਂ ਉਸਨੇ ਮੰਡਿਆਲੇ ਦੇ ਚੌਧਰੀ ਮਸਾਹੁਦੀਨ, ਜਿਸ ਨੂੰ ਆਮ ਲੋਕ ਮੱਸਾ ਰੰਗੜ ਕਹਿੰਦੇ ਸਨ, ਨੂੰ ਅੰਮ੍ਰਿਤਸਰ ਦਾ ਫੌਜਦਾਰ ਥਾਪ ਦਿੱਤਾ ਹੈ ਅਤੇ ਉਸ ਹੰਕਾਰੇ ਚੌਧਰੀ ਮੱਸੇ ਨੇ ਹੁਣ Darbar sahib ਵਿੱਚ ਦੋ ਜਹਾਨ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਦੀ ਥਾਂ ਆਪਣਾ ਪਲੰਘ ਢਹਾ ਦਿੱਤਾ ਹੈ। ਰਾਗੀ ਸਿੰਘਾਂ ਦੀ ਥਾਂ ਹੁਣ ਉਸਦੇ ਸਾਜੀਆਂ ਨੇ ਸਾਂਭ ਲਈ ਹੈ ਅਤੇ ਦਿਨ ਰਾਤ ਉੱਥੇ ਕੰਜਰੀਆਂ ਦਾ ਨਾਚ ਹੁੰਦਾ ਹੈ ਤੇ ਸ਼ਰਾਬਾਂ ਦੇ ਦੌਰ ਚੱਲਦੇ ਹਨ। ਜਿਸ ਤੰਬਾਕੂ ਨੂੰ ਸਿੱਖੀ ਵਿੱਚ ਹਰਾਮ ਸਮਝਿਆ ਜਾਂਦਾ ਹੈ, ਉਸ ਤੰਬਾਕੂ ਦੇ ਧੂੰਏਂ ਨਾਲ ਸਾਰਾ ਦਿਨ Darbar sahib ਦੀ ਪਵਿੱਤਰ ਇਮਾਰਤ ਭਰੀ ਰਹਿੰਦੀ ਹੈ। ਹੁੱਕਾ ਪੀਣ ਦੇ ਨਾਲ-ਨਾਲ ਦੁਸ਼ਟ ਮੱਸਾ ਤੇ ਉਸਦੇ ਸਿਪਾਹੀ ਪਾਨ ਚਬਾ-ਚਬਾ ਹਰਿਮੰਦਰ ਸਾਹਿਬ ਵਿੱਚ ਹੀ ਥੁੱਕੀ ਜਾਂਦੇ ਹਨ। ਹੁਣ ਤੁਸੀਂ ਦੱਸੋ ਕਿ ਮੈਂ ਆਪਣੇ ਗੁਰੂ ਘਰ ਦੀ ਇਸ ਹਾਲਤ ਤੇ ਵਿਰਲਾਪ ਨਾ ਕਰਾਂ ਤਾਂ ਕੀ ਕਰਾਂ?
ਸਿੰਘਾਂ ਨੂੰ ਮੱਸੇ ਤੇ ਤਾਂ ਪੁੱਜ ਕੇ ਗੁੱਸਾ ਆ ਰਿਹਾ ਸੀ, ਪਰ ਉਹਨਾਂ ਨੇ ਭਾਈ ਬੁਲਾਕਾ ਸਿੰਘ ਤੇ ਵੀ ਕਾਫੀ ਇਤਰਾਜ਼ ਪ੍ਰਗਟ ਕੀਤਾ। ਕੋਈ ਕਹਿੰਦਾ ਕਿ ਤੇਰੇ ਤੋਂ ਕੁਝ ਨਾ ਸਰਿਆ, ਇਸ ਤਰ੍ਹਾਂ ਗੀਦੀਆਂ ਵਾਂਗ ਭੱਜ ਆਇਆ ਹੈ। ਕੋਈ ਕਹਿੰਦਾ ਕਿ ਤੂੰ ਤਾਂ ਸਿਰਫ ਨਾਂ ਦਾ ਹੀ ਸਿੰਘ ਹੈ, ਸਿੰਘ ਹੁੰਦਾ ਤਾਂ ਸਿੰਘਾਂ ਵਾਂਗ ਦੁਸ਼ਟ ਨੂੰ ਪਾਰ ਨਾ ਬੁਲਾ ਦਿੰਦਾ। ਭਾਈ ਬੁਲਾਕਾ ਸਿੰਘ ਕੁਝ ਦੇਰ ਤਾਂ ਇਹ ਨੁਕਤਾਚੀਨੀ ਸੁਣਦੇ ਰਹੇ, ਪਰ ਅਖੀਰ ਵਿੱਚ ਉਹ ਬੋਲੇ ਤੇ ਕਿਹਾ ਕਿ ਮੈਂ ਤਾਂ ਗੀਦੀ ਹਾਂ ਤੇ ਤੁਸੀਂ ਤਾਂ ਆਪਣੇ ਆਪ ਨੂੰ ਬੜੇ ਬਹਾਦਰ ਸਮਝਦੇ ਹੋ, ਤੇ ਜੇ ਇੰਨੇ ਹੀ ਬਹਾਦਰ ਹੋ ਤਾਂ ਇੱਥੇ ਮਾਰੂਥਲ ਵਿੱਚ ਕੀ ਕਰਦੇ ਫਿਰਦੇ ਹੋ? ਵੈਰੀਆਂ ਨਾਲ ਜੂਝਣਾ ਤਾਂ ਤੁਸੀਂ ਭੁੱਲ ਗਏ ਹੀ ਲੱਗਦੇ ਹੋ ਮੈਨੂੰ। ਤਾਂ ਹੀ ਤਾਂ ਪੰਜਾਬ ਛੱਡ ਕੇ ਇੱਥੇ ਡੇਰੇ ਲਾਏ ਹਨ ਅਤੇ ਤਾਂ ਹੀ ਤਾਂ ਇੱਥੋਂ ਦੇ ਰਾਜਿਆਂ ਦੇ ਨੌਕਰ ਬਣੇ ਫਿਰਦੇ ਹੋ। ਇਹ ਗੱਲ ਉਹਨਾਂ ਨੇ ਮਹਿਤਾਬ ਸਿੰਘ ਮੀਰਾਂਕੋਟ ਵੱਲ ਧਿਆਨ ਦੇ ਕੇ ਵਧੀਕ ਕਹੀ, ਕਿਉਂਕਿ ਉਹ ਵੀ ਬੀਕਾਨੇਰ ਦੇ ਰਾਜੇ ਪਾਸ ਨੌਕਰੀ ਕਰਦੇ ਸਨ। ਬੁਲਾਕਾ ਸਿੰਘ ਨੇ ਬੋਲਣਾ ਜਾਰੀ ਰੱਖਿਆ ਤੇ ਕਹਿਣ ਲੱਗੇ ਕਿ ਪੂਰਾ ਅੰਮ੍ਰਿਤਸਰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਕਿਸੇ ਵੀ ਸਿੰਘ ਨੂੰ ਦੇਖਦੇ ਹੀ ਕਤਲ ਕਰ ਦਿੱਤਾ ਜਾਂਦਾ ਹੈ। ਮੱਸੇ ਨੂੰ ਵੱਢਣ ਦਾ ਤਾਂ ਮੇਰਾ ਵੀ ਦਿਲ ਕਰਦਾ ਸੀ, ਪਰ ਜੇ ਮੈਂ ਇਹ ਕਰਦਾ ਗੁਰੂ ਚਰਨਾਂ ਵਿੱਚ ਜਾ ਸ਼ਹੀਦ ਹੋ ਜਾਂਦਾ ਤਾਂ ਇਹ ਪਾਪ ਨਾ ਜਾਣੇ ਕਿੰਨਾ ਸਮਾਂ ਹੋਰ ਚੱਲਦਾ ਰਹਿੰਦਾ ਅਤੇ ਖਾਲਸਾ ਪੰਥ ਨੂੰ ਕੀ ਪਤਾ ਕਿੰਨਾ ਸਮਾਂ ਹੋਰ ਇਸ ਬਾਰੇ ਕੁਝ ਵੀ ਸੂਹ ਨਾ ਹੁੰਦੀ। ਇਸ ਲਈ ਆਪ ਪਾਸ ਆਉਣਾ ਮੈਂ ਮੁਨਾਸਿਬ ਸਮਝਿਆ। ਬਾਕੀ ਸਿੰਘਾਂ ਨੇ ਆਪਣੀ ਗਲਤੀ ਦਾ ਅਹਿਸਾਸ ਕਰਦੇ ਹੋਏ ਜਥੇਦਾਰ ਸਾਹਿਬ ਦੇ ਹੁਕਮ ਦੀ ਉਡੀਕ ਸ਼ੁਰੂ ਕੀਤੀ। ਜਥੇਦਾਰ ਸਾਹਿਬ ਨੇ ਫੈਸਲਾ ਕੀਤਾ ਕਿ ਦੋ ਸਿੰਘ ਮੱਸੇ ਨੂੰ ਉਸ ਦੀ ਕਰਨੀ ਦਾ ਫਲ ਦੇਣ ਲਈ ਤੁਰੰਤ ਰਵਾਨਾ ਹੋਣਗੇ। ਜੋ ਸਿੰਘ ਇਸ ਮੁਹਿੰਮ ਵਿੱਚ ਜਾਣਾ ਚਾਹੁੰਦਾ ਹੈ, ਉਹ ਅੱਗੇ ਆ ਜਾਵੇ। ਫੁਰਤੀ ਨਾਲ ਸੰਗਤ ਵਿੱਚੋਂ ਦੋ ਸਿੰਘ ਉੱਠੇ ਅਤੇ ਕਿਹਾ, ਜਥੇਦਾਰ ਜੀ, ਆਗਿਆ ਹੋਵੇ ਤਾਂ ਇਹ ਕੰਮ ਅਸੀਂ ਕਰਨਾ ਚਾਹੁੰਦੇ ਹਾਂ। ਇਹਨਾਂ ਦੋਹਾਂ ਸਿੰਘਾਂ ਨੂੰ ਅੱਜ ਅਸੀਂ bhai Sukha Singh ਪਿੰਡ ਮਾੜੀ ਕੰਬੋਕੀ ਅਤੇ ਭਾਈ ਮਹਿਤਾਬ ਸਿੰਘ ਪਿੰਡ ਮੀਰਾਂਕੋਟ ਦੇ ਨਾਮ ਨਾਲ ਜਾਣਦੇ ਹਾਂ। ਸਾਖੀ ਅੱਗੇ ਤੋਰਨ ਤੋਂ ਪਹਿਲਾਂ ਇਹਨਾਂ ਸਿੰਘਾਂ ਦੇ ਪਿਛੋਕੜ ਬਾਰੇ ਜਾਣਨਾ ਅਤਿ ਜ਼ਰੂਰੀ ਹੈ। ਭਾਈ ਸੁੱਖਾ ਸਿੰਘ ਦਾ ਜਨਮ ਉਹਨਾਂ ਦਿਨਾਂ ਵਿੱਚ ਹੋਇਆ ਸੀ ਜਦੋਂ ਕਿਸੇ ਮਾਂ ਦੇ ਚਾਰ ਪੁੱਤਰ ਹੋਣ ਤਾਂ ਉਹਨਾਂ ਵਿੱਚੋਂ ਜੇ ਇੱਕ ਪੁੱਤਰ ਸਿੰਘ ਸੱਜ ਜਾਵੇ ਤਾਂ ਪੁੱਛੇ ਜਾਣ ਤੇ ਕਿ ਤੁਹਾਡੇ ਕਿੰਨੇ ਪੁੱਤਰ ਹਨ, ਮਾਂ ਕਹਿੰਦੀ ਚਾਰ ਸਨ, ਹੁਣ ਤਿੰਨ ਹੀ ਰਹਿ ਗਏ ਹਨ ਤੇ ਚੌਥਾ ਪੁੱਤ ਸਿੰਘ ਸੱਜ ਗਿਆ ਹੈ। ਮਤਲਬ ਕਿ ਉਸ ਸਮੇਂ ਸਿੰਘ ਸੱਜਣਾ ਮੌਤ ਨੂੰ ਬੁਲਾਵੇ ਦੇਣ ਦੇ ਬਰਾਬਰ ਹੀ ਸੀ। ਇਹਨਾਂ ਸਮਿਆਂ ਵਿੱਚ ਹੀ ਇੱਕ ਤਰਖਾਣ ਭਾਈ ਲੱਧੇ ਦੇ ਘਰ sukha singh ਨੇ ਜਨਮ ਲਿਆ। sukha singh ਬਚਪਨ ਤੋਂ ਹੀ ਸਿੱਖੀ ਪ੍ਰਤੀ ਅਥਾਹ ਪਿਆਰ ਅਤੇ ਸ਼ਰਧਾ ਰੱਖਦੇ ਸਨ। ਸਿੰਘਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ bhai Sukha Singh ਨੇ ਅੰਮ੍ਰਿਤ ਪਾਨ ਕਰ ਲਿਆ ਅਤੇ ਸਿੰਘਾਂ ਦੇ ਜਥੇ ਨਾਲ ਰਹਿਣ ਲੱਗੇ। ਜਦ ਅੰਮ੍ਰਿਤਧਾਰੀ sukha singh ਆਪਣੇ ਘਰ ਗਿਆ ਤਾਂ sukha singh ਦਾ ਇਹ ਨਵਾਂ ਰੂਪ ਦੇਖ ਕੇ ਪਰਿਵਾਰ ਡਰ ਗਿਆ ਕਿ ਸਾਡਾ ਪੁੱਤਰ ਹੁਣ ਮੌਤ ਨੂੰ ਸੱਦਾ ਦੇ ਆਇਆ ਹੈ, ਇਸ ਦਾ ਬਾਣਾ ਇਸ ਨੂੰ ਨਿਸ਼ਚਿੰਤ ਹੀ ਮਰਵਾ ਦੇਵੇਗਾ। ਰਾਤ ਨੂੰ bhai Sukha Singh ਦੇ ਮਾਪਿਆਂ ਨੇ sukha singh ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਬੇਹੋਸ਼ੀ ਦੀ ਹਾਲਤ ਵਿੱਚ ਨਾਈ ਪਾਸੋਂ ਕੇਸ ਕਤਲ ਕਰਵਾ ਦਿੱਤੇ। ਸਵੇਰ ਨੂੰ ਜਦ sukha singh ਨੂੰ ਹੋਸ਼ ਆਇਆ ਤਾਂ ਆਪਣੇ ਮਾਪਿਆਂ ਵੱਲੋਂ ਕੀਤੇ ਗੁਨਾਹ ਦੇ ਪਛਤਾਵੇ ਵਿੱਚ ਆ ਕੇ ਆਪਣੇ ਪਿੰਡ ਦੇ ਖੂਹ ਵਿੱਚ ਉਸਨੇ ਛਾਲ ਮਾਰ ਦਿੱਤੀ।
ਪਿੰਡ ਵਿੱਚ ਰੌਲਾ ਪੈ ਗਿਆ ਕਿ ਸੁੱਖਾ ਸਿੰਘ ਨੇ ਆਤਮ ਹੱਤਿਆ ਕਰਨ ਲਈ ਖੂਹ ਵਿੱਚ ਛਾਲ ਮਾਰ ਦਿੱਤੀ ਹੈ ਅਤੇ ਇਹ ਸੁਣ ਕੇ ਖੂਹ ਦੁਆਲੇ ਕਾਫੀ ਭੀੜ ਜਮ੍ਹਾਂ ਹੋ ਗਈ। ਸੁੱਖਾ ਸਿੰਘ ਨੇ ਤਾਂ ਮਰਨ ਦੇ ਇਰਾਦੇ ਨਾਲ ਹੀ ਖੂਹ ਵਿੱਚ ਛਾਲ ਮਾਰੀ ਸੀ। ਉਸੇ ਥਾਂ ਤੋਂ ਲੰਘੇ ਜਾਂਦੇ ਪਿੰਡ ਦੇ ਇੱਕ ਸਿਆਣੇ ਬਜ਼ੁਰਗ ਨੇ ਕਿਹਾ ਕਿ ਇੰਜ ਜਾਨ ਗਵਾਉਣ ਦਾ ਕੀ ਫਾਇਦਾ ਹੈ, ਜੇ ਮਰਨਾ ਹੈ ਤਾਂ ਜ਼ਾਲਮਾਂ ਦੇ ਸਿਰ ਚੜ੍ਹ ਕੇ ਮਰ। ਭਾਈ ਸੁੱਖਾ ਸਿੰਘ ਦੇ ਸੀਨੇ ਵਿੱਚ ਇਹ ਗੱਲ ਤੀਰ ਵਾਂਗ ਵੱਜੀ ਅਤੇ ਉਹਨਾਂ ਨੇ ਜੁਝਾਰੂ ਸਿੰਘਾਂ ਦੇ ਦਲ ਵਿੱਚ ਸ਼ਾਮਲ ਹੋਣ ਦਾ ਮਨ ਬਣਾ ਲਿਆ ਅਤੇ ਉਸ ਦਿਨ ਤੋਂ ਉਹ ਖਾਲਸੇ ਦੇ ਦਲਾਂ ਵਿੱਚ ਹੀ ਸੇਵਾ ਕਰਨ ਲੱਗੇ। ਦੂਜੇ ਪਾਸੇ ਭਾਈ ਮਹਿਤਾਬ ਸਿੰਘ ਦਾ ਇੱਕ ਪੁੱਤਰ ਸੀ ਰਾਏ ਸਿੰਘ, ਜਿਸ ਨੂੰ ਭਾਈ ਮਹਿਤਾਬ ਸਿੰਘ ਨੇ ਆਪਣੇ ਪਿੰਡ ਦੇ ਮਿੱਤਰ ਚੌਧਰੀ ਨੱਥੇ ਖਹਿਰੇ ਨੂੰ ਦੇਖਭਾਲ ਲਈ ਸੌਂਪਿਆ ਹੋਇਆ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਇਸ ਪੁੱਤਰ ਨੂੰ ਦਲਾਂ ਵਿੱਚ ਰੱਖਣਾ ਸੁਰੱਖਿਅਤ ਨਹੀਂ ਹੋਵੇਗਾ, ਕਿਉਂਕਿ ਸਿੱਖ ਦਲਾਂ ਨਾਲ ਮੁਗਲਾਂ ਦੀ ਅਕਸਰ ਹੀ ਝੜਪ ਹੋਇਆ ਕਰਦੀ ਹੈ ਅਤੇ ਬਾਲ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਸੋ ਇਸੇ ਕਰਕੇ ਹੀ ਉਹਨਾਂ ਨੇ ਆਪਣੇ ਪੁੱਤਰ ਰਾਏ ਸਿੰਘ ਨੂੰ ਆਪਣੇ ਪਿਆਰੇ ਮਿੱਤਰ ਨੱਥੇ ਖਹਿਰੇ ਵੱਲ ਵੱਡੇ ਹੋਣ ਤੱਕ ਰੱਖਿਆ ਹੋਇਆ ਸੀ। ਅਤੇ ਭਾਈ ਮਹਿਤਾਬ ਸਿੰਘ ਦੀ ਪਤਨੀ ਦੀ ਮੌਤ ਉਸ ਦੇ ਪੁੱਤਰ ਰਾਏ ਸਿੰਘ ਨੂੰ ਜਨਮ ਦੇਣ ਤੋਂ ਕੁਝ ਸਮਾਂ ਬਾਅਦ ਹੀ ਹੋ ਗਈ ਸੀ ਅਤੇ ਮਹਿਤਾਬ ਸਿੰਘ ਵੀ ਆਪਣੇ ਹੋਰਾਂ ਸਿੱਖ ਭਰਾਵਾਂ ਵਾਂਗ ਹਕੂਮਤ ਦੇ ਖਿਲਾਫ ਲੜਨ ਲਈ ਸਿੱਖ ਦਲਾਂ ਵਿੱਚ ਸਰਗਰਮ ਰਹਿਣ ਲੱਗੇ। ਅਤੇ ਅੱਜ ਉਹ ਦਿਨ ਆ ਗਿਆ ਸੀ ਜਿਸ ਦਿਨ ਲਈ ਸ਼ਾਇਦ ਇਹਨਾਂ ਦੋਹਾਂ ਸੂਰਮਾਂ ਦਾ ਜਨਮ ਹੋਇਆ ਸੀ। ਆਪ ਜੀਆਂ ਦੇ ਜਥੇ ਨੇ ਇਸ ਕਾਰਜ ਲਈ ਆਪ ਜੀਆਂ ਨੂੰ ਪ੍ਰਵਾਨਗੀ ਦੇ ਦਿੱਤੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਭਾਈ ਬੁੱਢਾ ਸਿੰਘ ਨੇ ਇਹਨਾਂ ਸਿੰਘਾਂ ਦੀ ਸਫਲਤਾ ਦੀ ਅਰਦਾਸ ਕੀਤੀ। ਕੁਝ ਸਰੋਤਾਂ ਮੁਤਾਬਕ ਇਹ ਦੋਵੇਂ ਸਿੰਘ ਬੀਕਾਨੇਰ ਤੋਂ ਹੁੰਦੇ ਹੋਏ ਗੰਗਾਨਗਰ ਅਤੇ ਫਿਰ ਸਾਬੋ ਕੀ ਤਲਵੰਡੀ ਬਾਬਾ ਦੀਪ ਸਿੰਘ ਪਾਸ ਵੀ ਠਹਿਰੇ। ਪੰਜਾਬ ਤੋਂ ਕਾਫੀ ਸਮਾਂ ਦੂਰ ਰਹਿਣ ਕਰਕੇ ਉਹਨਾਂ ਨੇ ਖਬਰਾਂ ਤਾਂ ਸੁਣੀਆਂ ਸਨ ਕਿ ਸਰਕਾਰ ਦੇ ਪਾਲਤੂ ਸਿੰਘਾਂ ਨੂੰ ਕਤਲ ਕਰਨ ਲਈ ਸ਼ਿਕਾਰੀ ਕੁੱਤਿਆਂ ਵਾਂਗ ਪਿੰਡ-ਪਿੰਡ ਤੁਰੇ ਫਿਰਦੇ ਹਨ, ਪਰ ਆਪਣੇ ਸਫ਼ਰ ਦੌਰਾਨ ਉਹਨਾਂ ਨੇ ਇਹ ਚੀਜ਼ ਆਪਣੀ ਅੱਖੀਂ ਵੀ ਦੇਖ ਲਈ ਸੀ ਅਤੇ ਇਹ ਵੀ ਉਹਨਾਂ ਨੂੰ ਬਖੂਬੀ ਪਤਾ ਸੀ ਕਿ ਇਸ ਰੂਪ ਵਿੱਚ ਮੱਸੇ ਤੱਕ ਪਹੁੰਚਣਾ ਅਸੰਭਵ ਹੈ। ਸੋ ਵਿਉਂਤ ਮੁਤਾਬਕ ਉਹਨਾਂ ਨੇ ਆਪਣੀਆਂ ਦਸਤਾਰਾਂ ਦੀ ਥਾਂ ਪਠਾਣੀ ਦਸਤਾਰਾਂ ਸਜਾ ਲਈਆਂ ਅਤੇ ਪਠਾਨਾਂ ਦਾ ਲਿਬਾਸ ਪਹਿਨ ਲਿਆ। ਦੋ ਬੋਰੀਆਂ ਵਿੱਚ ਠੀਕਰੀਆਂ ਭਰ ਲਈਆਂ ਤਾਂ ਕਿ ਇਹ ਭੁਲੇਖਾ ਪੈ ਸਕੇ ਕਿ ਦੋ ਸਰਕਾਰੀ ਅਹਿਲਕਾਰ ਸ਼ਾਇਦ ਮਾਮਲਾ ਉਤਾਰਨ ਆਏ ਹਨ। ਜਿਵੇਂ-ਜਿਵੇਂ ਦੋਨੋਂ ਸ਼ੇਰ ਅੰਮ੍ਰਿਤਸਰ ਸਾਹਿਬ ਦੇ ਅੰਦਰ Darbar Sahib ਵੱਲ ਜਾ ਰਹੇ ਸਨ, ਉਵੇਂ ਹੀ ਇਹਨਾਂ ਦੇ ਦਿਲਾਂ ਦੀ ਧੜਕਣ ਤੇਜ਼ ਹੋ ਰਹੀ ਸੀ। ਡਰ ਕਰਕੇ ਨਹੀਂ, ਬਲਕਿ ਆਪਣੇ ਗੁਰੂ ਦੇ ਸਥਾਨ ਉੱਤੇ ਇੰਨੇ ਲੰਮੇ ਸਮੇਂ ਬਾਅਦ ਦਰਸ਼ਨ ਕਰਨ ਆਉਣ ਅਤੇ ਉਸ ਪਾਕ ਜਗ੍ਹਾ ਉੱਪਰ ਨਾਪਾਕ ਕਰਮ ਕਰ ਰਹੇ ਪਾਪੀ ਮੱਸੇ ਰੰਗੜ ਨੂੰ ਸੋਧਣ ਲਈ ਇਹ ਸੂਰਮੇ ਉਤਾਵਲੇ ਹੋ ਰਹੇ ਸਨ। ਪਹਿਲਾਂ ਦੇ ਸਮੇਂ Darbar Sahib ਦੀ ਪਰਿਕਰਮਾ ਵਿੱਚ ਦਾਖਲ ਹੋਣ ਲਈ ਅੱਜ ਵਾਂਗੂ ਤਿੰਨ ਨਹੀਂ ਬਲਕਿ ਚਾਰ ਦਰਵਾਜ਼ੇ ਹੁੰਦੇ ਸਨ। ਚੌਥਾ ਰਸਤਾ, ਜੋ ਕਿ ਅੱਜ ਮੌਜੂਦ ਨਹੀਂ ਹੈ, ਦਾ ਰਸਤਾ ਅਕਾਲ ਤਖਤ ਵੱਲ ਦੀ ਜਾ ਕੇ ਹੁੰਦਾ ਸੀ ਤੇ ਠੀਕ ਉਸੇ ਪਾਸੇ ਵੱਲੋਂ, ਯਾਨੀ ਅਕਾਲ ਤਖਤ ਵੱਲੋਂ ਦੀ ਇਹ ਦੋਵੇਂ ਸਿੱਖ ਪਠਾਨ ਨੰਬਰਦਾਰਾਂ ਦੇ ਭੇਸ ਵਿੱਚ Darbar Sahib ਦੀ ਪਰਿਕਰਮਾ ਵਿੱਚ ਦਾਖਲ ਹੋਏ। ਦੋਹਾਂ ਨੇ ਲੰਮੇ ਚੋਗਿਆਂ ਵਿੱਚ ਰਾਜਸਥਾਨ ਦੀਆਂ ਸਰੋਹੀਆਂ ਨੂੰ ਗੁਪਤ ਤਰੀਕੇ ਨਾਲ ਲੁਕੋ ਰੱਖਿਆ ਸੀ। ਬਾਹਰੋਂ ਦੇਖਣ ਤੇ ਬਿਲਕੁਲ ਦੋਵੇਂ ਸਿੱਖ ਪਠਾਨ ਲੱਗ ਰਹੇ ਸਨ ਅਤੇ ਨਿਹੱਥੇ ਵੀ।
ਸਰੋਹੀ ਦੇਖਣ ਨੂੰ ਕਿਰਪਾਨ ਵਰਗੀ ਹੀ ਲੱਗਦੀ ਹੈ, ਪਰ ਜਿੱਥੇ ਕਿਰਪਾਨ ਦੀ ਗੁਲਾਈ ਮੁੱਢ ਵਿੱਚੋਂ ਸ਼ੁਰੂ ਹੋ ਜਾਂਦੀ ਹੈ ਅਤੇ ਕਿਰਪਾਨ ਜ਼ਰਾ ਜ਼ਿਆਦਾ ਗੋਲ ਹੁੰਦੀ ਹੈ, ਉੱਥੇ ਹੀ ਸਰੋਹੀ ਦੀ ਗੁਲਾਈ ਜਮਾਂ ਸਿਰੇ ਤੇ ਜਾ ਕੇ ਸ਼ੁਰੂ ਹੁੰਦੀ ਹੈ ਅਤੇ ਦੋਹਾਂ ਸ਼ਸਤਰਾਂ ਵਿੱਚ ਜੋ ਫਰਕ ਹੈ, ਆਪ ਜੀ ਆਪਣੀ ਸਕਰੀਨ ਤੇ ਇਸ ਸਮੇਂ ਦੇਖ ਰਹੇ ਹੋ। ਅਤੇ ਉਸ ਸਮੇਂ ਜੋ ਸਰੋਹੀਆਂ ਸਿੰਘਾਂ ਪਾਸ ਸਨ, ਉਹ ਅੱਜ ਵੀ ਦਰਬਾਰ ਸਾਹਿਬ ਦੇ ਅਜਾਇਬ ਘਰ ਵਿੱਚ ਮੌਜੂਦ ਹਨ। ਸਿੰਘਾਂ ਨੇ ਆਪਣੇ ਘੋੜੇ ਲਾਚੀ ਬੇਰ ਨਾਲ ਬੰਨ੍ਹ ਦਿੱਤੇ ਅਤੇ ਦਰਬਾਰ ਸਾਹਿਬ ਵੱਲ ਨੂੰ ਤੁਰ ਪਏ। ਜਦ ਸਿੰਘ ਦਰਬਾਰ ਸਾਹਿਬ ਵਿੱਚ ਦਾਖਲ ਹੋਣ ਲੱਗੇ ਤਾਂ ਮੁਗਲ ਸੈਨਿਕਾਂ ਨੇ ਪਛਾਣ ਪੁੱਛੀ ਤਾਂ ਸਿੰਘ ਕਹਿੰਦੇ ਕਿ ਅਸੀਂ ਨਾਲ ਦੇ ਪਿੰਡ ਦੇ ਨੰਬਰਦਾਰ ਹਾਂ, ਚੌਧਰੀ ਵੱਲ ਸਾਡਾ ਕਾਫੀ ਮਾਮਲਾ ਉਤਾਰਨ ਵਾਲਾ ਪਿਆ ਹੈ ਅਤੇ ਅੱਜ ਅਸੀਂ ਇਹੋ ਮਾਮਲਾ ਉਤਾਰਨ ਆਏ ਹਾਂ। ਸ਼ਰਾਬ ਦੀ ਲੋਰ ਵਿੱਚ ਇੱਕ ਸਿਪਾਹੀ ਕਹਿਣ ਲੱਗਾ ਕਿ ਜੇ ਕੋਈ ਰਕਮ ਬਚੀ ਤਾਂ ਸਾਡਾ ਵੀ ਮਾਣ ਤਾਣ ਰੱਖ ਲਿਓ, ਥੋੜ੍ਹੀ ਬਹੁਤੀ ਰਕਮ ਸਾਨੂੰ ਵੀ ਦੇ ਜਾਇਓ। ਅਤੇ ਇਹ ਕਹਿ ਕੇ ਉਹਨਾਂ ਨੇ ਸਿੰਘਾਂ ਨੂੰ ਅੰਦਰ ਜਾਣ ਦਿੱਤਾ। ਨੇੜੇ ਪਹੁੰਚਦਿਆਂ ਜਿੱਥੇ ਧੁਰ ਕੀ ਬਾਣੀ ਦੇ ਕੀਰਤਨ ਦਾ ਅਲਾਪ ਹੋ ਰਿਹਾ ਹੁੰਦਾ ਸੀ, ਅੱਜ ਉੱਥੇ ਕੰਜਰੀ ਦੇ ਨਾਚ ਦਾ ਸੰਗੀਤ ਸਿੰਘਾਂ ਦੇ ਕੰਨੀਂ ਪੈ ਰਿਹਾ ਸੀ। ਜਦ ਦੋਨੋਂ ਮਰਜੀਵੜੇ ਹਰਿਮੰਦਰ ਸਾਹਿਬ ਦੇ ਮੁੱਖ ਇਮਾਰਤ ਵਿੱਚ ਦਾਖਲ ਹੋਏ ਤਾਂ ਉੱਥੋਂ ਦਾ ਦ੍ਰਿਸ਼ ਦੇਖ ਭਾਵੁਕ ਹੋਏ ਬਿਨਾਂ ਨਾ ਰਹਿ ਸਕੇ, ਪਰ ਜਿਵੇਂ ਕਿਵੇਂ ਉਹਨਾਂ ਨੇ ਆਪਣੇ ਆਪ ਤੇ ਕਾਬੂ ਕੀਤਾ। ਦਰਬਾਰ ਸਾਹਿਬ ਦੀ ਬੇਹੁਰਮਤੀ ਨੂੰ ਸੁਣ ਕੇ ਜਿਹੜੇ ਸਿੰਘਾਂ ਦੇ ਹਿਰਦੇ ਵਲੂੰਧਰੇ ਗਏ ਸਨ, ਉਸ ਬੇਹੁਰਮਤੀ ਨੂੰ ਆਪਣੀ ਅੱਖੀਂ ਦੇਖ ਉਹਨਾਂ ਦੇ ਦਿਲ ਤੇ ਜੋ ਬੀਤੀ ਹੋਵੇਗੀ, ਇਸ ਦਾ ਤਾਂ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਉਸ ਸਮੇਂ ਦਾ ਦ੍ਰਿਸ਼ ਕਿਸੇ ਵੀ ਸਿੱਖ ਲਈ ਦੇਖਣਾ ਅਤਿ ਭਿਆਨਕ ਸੀ। ਮੱਸਾ ਆਪਣੀ ਪਲੰਘ ਤੇ ਬੈਠਾ ਹੁੱਕਾ ਪੀ ਰਿਹਾ ਸੀ ਅਤੇ ਸ਼ਰਾਬ ਨਾਲ ਰੱਜਿਆ ਹੋਇਆ ਸੀ। ਕੰਜਰੀ ਨਾਚ ਕਰ ਰਹੀ ਸੀ ਅਤੇ ਉਸ ਦੇ ਸਾਥੀ ਸਿਪਾਹੀ ਸ਼ਰਾਬ ਦੇ ਨਸ਼ੇ ਵਿੱਚ ਝੂਮ ਰਹੇ ਸਨ। ਪਠਾਣਾਂ ਦੇ ਭੇਸ ਵਿੱਚ ਸਿੰਘਾਂ ਨੇ ਮੱਸੇ ਨੂੰ ਆਪਣੀ ਪਹਿਚਾਣ ਅਤੇ ਆਉਣ ਦਾ ਕਾਰਨ ਦੱਸਿਆ ਅਤੇ ਆਪਣੀਆਂ ਠੀਕਰੀਆਂ ਦੀਆਂ ਭਰੀਆਂ ਹੋਈਆਂ ਬੋਰੀਆਂ ਉਸ ਦੇ ਪੈਰਾਂ ਵੱਲ ਜਾ ਸੁੱਟੀਆਂ। ਠੀਕਰੀਆਂ ਦੀ ਆਵਾਜ਼ ਤੋਂ ਇਹ ਮਾਲੂਮ ਹੁੰਦਾ ਸੀ ਕਿ ਬੋਰੀ ਜ਼ਰੂਰ ਹੀ ਮੋਹਰਾਂ ਅਸ਼ਰਫੀਆਂ ਨਾਲ ਭਰੀ ਹੋਵੇਗੀ। ਸ਼ਰਾਬ ਅਤੇ ਹੁਣ ਇੰਨੀ ਮਾਇਆ ਦੇ ਨਸ਼ੇ ਵਿੱਚ ਮੱਸੇ ਨੇ ਆਪਣੀ ਸੁੱਧ-ਬੁੱਧ ਹੀ ਗਵਾ ਲਈ। ਉਹ ਉਤਾਵਲਾ ਹੋ ਕੇ ਝਟਪਟ ਬੋਰੀਆਂ ਵੱਲ ਨੂੰ ਵਧਿਆ ਅਤੇ ਬੋਰੀਆਂ ਖੋਲ੍ਹਣ ਲੱਗਾ ਅਤੇ ਜਿਉਂ ਹੀ ਮੱਸੇ ਨੇ ਬੋਰੀ ਖੋਲ੍ਹਣ ਲਈ ਆਪਣਾ ਸਿਰ ਝੁਕਾਇਆ, ਭਾਈ ਮਹਿਤਾਬ ਸਿੰਘ ਨੇ ਬਿਜਲੀ ਦੀ ਰਫ਼ਤਾਰ ਨਾਲ ਆਪਣੀ ਸਰੋਹੀ ਦਾ ਵਾਰ ਮੱਸੇ ਦੀ ਗਰਦਨ ਤੇ ਕੀਤਾ ਅਤੇ ਉਸ ਪਾਪੀ ਦਾ ਸਿਰ ਇਸ ਤਰ੍ਹਾਂ ਲਾਹ ਕੇ ਪਰੇ ਮਾਰਿਆ ਜਿਸ ਤਰ੍ਹਾਂ ਵੱਲ ਤੋਂ ਕੱਦੂ ਵੱਢੀਦਾ ਹੈ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਰਚਨਹਾਰ ਅਤੇ ਮਹਿਤਾਬ ਸਿੰਘ ਦੇ ਪੋਤਰੇ ਇਸ ਘਟਨਾ ਨੂੰ ਇਸ ਤਰ੍ਹਾਂ ਲਿਖਦੇ ਹਨ: ਮੱਸੇ ਕੋ ਐਮ ਸੀਸ ਉਤਾਰਿਓ, ਜਨ ਕਰ ਬੇਲੋਂ ਕਦੂਆ ਟਾਰਿਓ। ਇਹ ਸਭ ਇੰਨੀ ਤੇਜ਼ੀ ਨਾਲ ਹੋਇਆ ਕਿ ਕਿਸੇ ਨੂੰ ਕੁਝ ਸਮਝ ਨਾ ਆਇਆ। ਓਨੇ ਸਮੇਂ ਨੂੰ ਮੱਸਾ ਠੰਡਾ ਹੋ ਚੁੱਕਿਆ ਸੀ। ਸਿੰਘਾਂ ਦੇ ਰਾਹ ਜੋ ਵੀ ਆਇਆ ਉਹ ਗਾਜਰ ਮੂਲੀ ਵਾਂਗ ਵੱਢ ਦਿੱਤਾ ਗਿਆ ਅਤੇ ਇਸ ਵੱਢ ਟੁੱਕ ਵਿੱਚ ਉਹ ਸਿਪਾਹੀ ਵੀ ਮਾਰਿਆ ਗਿਆ ਜਿਸ ਨੇ ਬਚੀ ਰਕਮ ਉਸ ਨੂੰ ਦੇ ਜਾਣ ਲਈ ਕਿਹਾ ਸੀ ਅਤੇ ਸਿੰਘਾਂ ਨੇ ਉਸ ਦੀ ਇਹ ਆਖਰੀ ਇੱਛਾ ਵੀ ਪੂਰੀ ਕਰ ਦਿੱਤੀ। ਉਹਨਾਂ ਵਿੱਚੋਂ ਕਿਸੇ ਇੱਕ ਸਿਪਾਹੀ ਦੇ ਨੇਜੇ ਉੱਪਰ ਮੱਸੇ ਦਾ ਸਿਰ ਸਿੰਘਾਂ ਨੇ ਟੰਗ ਲਿਆ ਅਤੇ ਆਪਣੇ ਘੋੜੇ ਹਵਾ ਦੀ ਰਫ਼ਤਾਰ ਨਾਲ ਭਜਾ ਲਏ ਅਤੇ ਪਹਿਲਾ ਪੜਾਅ ਸ੍ਰੀ ਗੰਗਾ ਨਗਰ ਵਿੱਚ ਹੀ ਜਾ ਕੇ ਕੀਤਾ। ਗੰਗਾ ਨਗਰ ਤੋਂ ਬੀਕਾਨੇਰ ਬਹੁਤੀ ਵਾਟ ਵੀ ਨਹੀਂ ਸੀ ਰਹਿ ਗਿਆ। ਜਿਉਂ ਹੀ ਦੋਨੋਂ ਸੂਰਬੀਰ ਆਪਣੇ ਡੇਰੇ ਦੇ ਨਜ਼ਦੀਕ ਪਹੁੰਚੇ, ਉਹਨਾਂ ਦੇ ਸਾਥੀਆਂ ਨੇ ਦੂਰੋਂ ਹੀ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ ਅਤੇ ਤਦ ਤੱਕ ਛੱਡਦੇ ਰਹੇ ਜਦ ਤੱਕ ਮੱਸੇ ਦਾ ਸਿਰ ਜਥੇਦਾਰ ਬੁੱਢਾ ਸਿੰਘ ਦੇ ਪੈਰਾਂ ਵਿੱਚ ਨਹੀਂ ਰੱਖ ਦਿੱਤਾ।
ਜਥੇਦਾਰ ਸਾਹਿਬ ਸਮੇਤ ਸਾਰਾ ਪੰਥ ਇਹਨਾਂ ਬਹਾਦਰਾਂ ਦੇ ਕਾਰਨਾਮੇ ਤੋਂ ਪ੍ਰਸੰਨ ਹੋ ਕੇ ਆਪਣੇ ਰੋਮ-ਰੋਮ ਵਿੱਚ ਇਹਨਾਂ ਨੂੰ ਅਸੀਸਾਂ ਦੇ ਰਿਹਾ ਸੀ। ਸਾਡੇ ਚੋਂ ਜ਼ਿਆਦਾਤਰ ਸਿੱਖ ਬਸ ਇੱਥੋਂ ਤੱਕ ਹੀ ਇਤਿਹਾਸ ਨੂੰ ਜਾਣਦੇ ਹਨ ਅਤੇ ਜੋ ਇਸ ਤੋਂ ਬਾਅਦ ਹੋਇਆ, ਉਸ ਇਤਿਹਾਸ ਬਾਰੇ ਬਹੁਤ ਘੱਟ ਸੰਗਤ ਨੂੰ ਪਤਾ ਹੈ। ਮੱਸੇ ਦੀ ਮੌਤ ਤੋਂ ਬਾਅਦ ਉਸ ਦੇ ਰਿਸ਼ਤੇਦਾਰਾਂ ਨੇ ਜ਼ਕਰੀਏ ਦੇ ਦਰਬਾਰ ਵਿੱਚ ਪਿੱਟ ਪਟਾਕਾ ਪਾ ਦਿੱਤਾ ਅਤੇ ਕਹਿਣ ਲੱਗੇ ਕਿ ਅਸੀਂ ਹੁਣ ਆਪਣੇ ਨਜ਼ਦੀਕੀ ਨੂੰ ਬਿਨਾਂ ਸਿਰ ਤੋਂ ਨਹੀਂ ਦਫਨਾ ਸਕਦੇ। ਸਾਡਾ ਗੁੱਸਾ ਤਾਂ ਹੁਣ ਉਹਨਾਂ ਹਤਿਆਰਿਆਂ ਦੇ ਖੂਨ ਪੀ ਕੇ ਹੀ ਠੰਡਾ ਹੋਵੇਗਾ। ਜ਼ਕਰੀਏ ਦੇ ਟਾਊਟ ਉਸ ਸਮੇਂ ਪੰਜਾਬ ਦੇ ਚੱਪੇ-ਚੱਪੇ ਦੀ ਖਬਰ ਰੱਖਦੇ ਸਨ ਅਤੇ ਕਿਸੇ ਕੋਲੋਂ ਸੂਹ ਮਿਲੀ ਕਿ ਇਹ ਕਾਂਡ ਵਿੱਚ ਮਹਿਤਾਬ ਸਿੰਘ ਮੀਰਾਂਕੋਟ ਵੀ ਸ਼ਾਮਲ ਸੀ। ਮਹਿਤਾਬ ਸਿੰਘ ਤਾਂ ਪਹਿਲਾਂ ਦੱਸੇ ਜਾਣ ਮੁਤਾਬਕ ਆਪ ਜੰਗਲਾਂ ਬੇਲਿਆਂ ਵਿੱਚ ਸੀ, ਪਰ ਉਸ ਦੇ ਪੁੱਤਰ ਰਾਏ ਸਿੰਘ ਤੇ ਹਮਲਾ ਕੀਤਾ ਜਾ ਸਕਦਾ ਸੀ ਅਤੇ ਉਹਨਾਂ ਦੁਸ਼ਟਾਂ ਨੇ ਇਹੋ ਕੀਤਾ ਅਤੇ ਉਹਨਾਂ ਨੇ ਮੀਰਾਂਕੋਟ ਪਿੰਡ ਨੂੰ ਘੇਰਾ ਪਾ ਲਿਆ ਅਤੇ ਚੌਧਰੀ ਨੱਥੇ ਖਹਿਰੇ ਨੂੰ ਰਾਏ ਸਿੰਘ ਨੂੰ ਉਹਨਾਂ ਹਵਾਲੇ ਕਰਨ ਬਦਲੇ ਲਾਲਚ ਅਤੇ ਹੁਕਮ ਅਦੂਲੀ ਕਰਨ ਬਦਲੇ ਮੌਤ ਦਾ ਡਰਾਵਾ ਦਿੱਤਾ। ਨੱਥੇ ਖਹਿਰੇ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਆਖਰੀ ਦਮ ਤੱਕ ਰਾਏ ਸਿੰਘ ਨੂੰ ਬਚਾਇਆ ਤੇ ਅਖੀਰ ਚੌਧਰੀ ਸਾਹਿਬ ਆਪਣੇ ਪੁੱਤਰ, ਭਾਣਜੇ ਅਤੇ ਸੀਰੀ ਸਣੇ ਸ਼ਹੀਦੀ ਪਾ ਗਏ। ਰਾਏ ਸਿੰਘ, ਜੋ ਕਿ ਮਸਾਂ 4-5 ਸਾਲ ਦਾ ਹੋਵੇਗਾ, ਉੱਪਰ ਉਹਨਾਂ ਬੇਗੈਰਤਾਂ ਨੇ ਤਲਵਾਰਾਂ ਨਾਲ ਵਾਰ ਕੀਤੇ ਕਿ ਰਾਏ ਸਿੰਘ ਜ਼ਮੀਨ ਤੇ ਡਿੱਗ ਪਿਆ ਅਤੇ ਰਾਏ ਸਿੰਘ ਨੂੰ ਮਰਿਆ ਸਮਝ ਕੇ ਉਹ ਦੁਸ਼ਟ ਉੱਥੋਂ ਚਲੇ ਗਏ। ਪਰ ਉਸ ਕਰਤੇ ਪੁਰਖ ਦੀ ਖੇਡ ਵੇਖੋ, ਰਾਏ ਸਿੰਘ ਹਲੇ ਵੀ ਜੀਵਤ ਸੀ ਅਤੇ ਰਾਏ ਸਿੰਘ ਦੀ ਜਾਨ ਪਿੰਡ ਦੀ ਇੱਕ ਬੀਬੀ ਨੇ ਬਚਾ ਲਈ ਅਤੇ ਕੁਝ ਮਹੀਨਿਆਂ ਦੇ ਵਕਫੇ ਬਾਅਦ ਰਾਏ ਸਿੰਘ ਤੰਦਰੁਸਤ ਹੋ ਗਿਆ। ਇਸੇ ਰਾਏ ਸਿੰਘ ਦਾ ਪੁੱਤਰ ਬਾਬਾ ਰਤਨ ਸਿੰਘ ਸੀ, ਜਿਨ੍ਹਾਂ ਵੱਲੋਂ ਲਿਖੇ ਪੰਥ ਪ੍ਰਕਾਸ਼ ਕਾਰਨ ਸਾਨੂੰ ਸਿੰਘਾਂ ਦੇ ਕੀਮਤੀ ਇਤਿਹਾਸ ਬਾਰੇ ਪਤਾ ਲੱਗਾ ਅਤੇ ਇਸੇ ਭਾਈ ਮਹਿਤਾਬ ਸਿੰਘ ਦੀ ਵੰਸ਼ ਵਿੱਚੋਂ ਮਹਾਨ ਜਰਨੈਲ ਜਨਰਲ ਸ਼ਬੇਗ ਸਿੰਘ ਦਾ ਜਨਮ ਹੁੰਦਾ ਹੈ, ਜਿਨ੍ਹਾਂ ਨੇ ਤੀਜੇ ਘੱਲੂਘਾਰੇ ਦੌਰਾਨ ਭਾਰਤੀ ਫੌਜ ਦੇ ਦੰਦ ਖੱਟੇ ਕਰ ਦਿੱਤੇ ਅਤੇ ਸੰਤਾਂ ਦੇ ਬਚਨ ਅਨੁਸਾਰ ਟਰੱਕਾਂ ਦੇ ਟਰੱਕ ਭਰ ਕੇ ਵੈਰੀਆਂ ਦੀਆਂ ਲਾਸ਼ਾਂ ਦੇ ਤੋਰੇ। ਪਰ ਇਹ ਸਭ ਭਾਈ ਨੱਥੇ ਖਹਿਰੇ ਦੀ ਬਦੌਲਤ ਸੰਭਵ ਹੋਇਆ। ਜੇ ਉਹ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਦੀ ਬਾਜੀ ਨਾ ਲਾਉਂਦੇ ਤਾਂ ਸ਼ਾਇਦ ਇਹ ਮਹਾਨ ਸਿੱਖ ਕਦੇ ਪੈਦਾ ਨਾ ਹੁੰਦੇ। ਪਰ ਅਸੀਂ ਉਹਨਾਂ ਦੀ ਇਸ ਕੁਰਬਾਨੀ ਦਾ ਕੀ ਮੁੱਲ ਪਾਇਆ? ਐਰਾ ਗੈਰਾ ਨੱਥੂ ਖਹਿਰਾ ਦਾ ਨਾਅਰਾ ਨਾ ਕੇਵਲ ਬੇਸ਼ਰਮੀ ਨਾਲ ਸਵੀਕਾਰ ਕੀਤਾ, ਬਲਕਿ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਅਸੀਂ ਇਸ ਦੀ ਨਿੱਤ ਵਰਤੋਂ ਵੀ ਕਰਦੇ ਹਾਂ। ਹੋਰਾਂ ਨੂੰ ਰੋਕਣਾ ਤਾਂ ਦੂਰ, ਘੱਟੋ-ਘੱਟ ਸਾਨੂੰ ਸਿੱਖਾਂ ਨੂੰ ਇਹ ਘਟੀਆ ਸੋਚ ਚੋਂ ਨਿਕਲੇ ਮੁਹਾਵਰੇ ਨੂੰ ਕੂੜੇਦਾਨ ਵਿੱਚ ਸਿੱਟ ਦੇਣਾ ਚਾਹੀਦਾ ਹੈ। ਅੱਜ ਅਸੀਂ ਬੜੀ ਬੇਸ਼ਰਮੀ ਨਾਲ ਸਾਡੇ ਖਾੜਕੂ ਦੌਰ ਦੇ ਸਿੰਘਾਂ ਨੂੰ ਨਿੰਦ ਦਿੰਦੇ ਹਾਂ ਅਤੇ ਕਈ ਵਾਰ ਤਾਂ ਅਸੀਂ ਆਪ ਹੀ ਉਹਨਾਂ ਨੂੰ ਅੱਤਵਾਦੀ ਵਰਗੇ ਭੱਦੇ ਸ਼ਬਦਾਂ ਨਾਲ ਸੰਬੋਧਨ ਕਰ ਦਿੰਦੇ ਹਾਂ। ਸਾਨੂੰ ਆਪਣੀ ਸੋਚ ਨੂੰ ਸੁਧਾਰਨਾ ਪਵੇਗਾ, ਕਿਉਂਕਿ ਯੋਧੇ ਪੰਥ ਦਾ ਸਰਮਾਇਆ ਹੁੰਦੇ ਹਨ ਅਤੇ ਕਈ ਵਾਰ ਇਹ ਯੋਧੇ ਜਦ ਸਾਡੇ ਵਿਚਕਾਰ ਨਹੀਂ ਰਹਿੰਦੇ ਜਾਂ ਬਹੁਤ ਸਮਾਂ ਲੰਘ ਜਾਣ ਤੇ ਸਾਨੂੰ ਇਹਨਾਂ ਹੀਰਿਆਂ ਦੇ ਮੁੱਲ ਦਾ ਪਤਾ ਲੱਗਦਾ ਹੈ, ਪਰ ਤਦ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਅੱਜ ਵਾਂਗ ਜੇ ਅਸੀਂ ਉਸ ਸਮੇਂ ਵੀ ਸੋਚਦੇ ਹੁੰਦੇ ਤਾਂ ਸ਼ਾਇਦ bhai Sukha Singh ਅਤੇ ਮਹਿਤਾਬ ਸਿੰਘ ਤੋਂ ਪ੍ਰੇਰਨਾ ਲੈਣ ਦੀ ਬਜਾਏ ਉਹਨਾਂ ਨੂੰ ਵੀ ਅਸੀਂ ਅੱਤਵਾਦੀ ਕਹਿ ਕੇ ਨਿੰਦਦੇ।
ਚੌਧਰੀ ਨੱਥੇ ਖੈਰੇ ਦੀ ਜੰਗ, ਭਾਈ ਸੁੱਖਾ ਸਿੰਘ ਦਾ ਜੀਵਨ ਆਦਿ ਇਹ ਉਹ ਵਿਸ਼ੇ ਹਨ ਜਿਨ੍ਹਾਂ ਤੇ ਵੱਖਰੀਆਂ ਵੀਡੀਓ ਬਣ ਸਕਦੀਆਂ ਹਨ। ਅਸੀਂ ਆਪ ਜੀ ਨਾਲ ਇਹ ਵਾਅਦਾ ਕਰਦੇ ਹਾਂ ਕਿ ਜਲਦ ਹੀ ਇਹਨਾਂ ਵਿਸ਼ਿਆਂ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਤਾਂ ਆਪਣੇ ਉਹਨਾਂ ਮਿੱਤਰ ਪਿਆਰਾਂ ਨਾਲ ਇਸ ਨੂੰ ਜ਼ਰੂਰ ਸਾਂਝਾ ਕਰੋ ਜੋ ਸਿੱਖੀ ਨੂੰ ਪਿਆਰ ਕਰਦੇ ਹਨ ਜਾਂ ਜਿਨ੍ਹਾਂ ਨੂੰ ਸਾਡੇ ਇਸ ਮਾਣਮੱਤੇ ਇਤਿਹਾਸ ਬਾਰੇ ਹਾਲੇ ਤੱਕ ਪਤਾ ਨਹੀਂ ਹੈ। ਬੋਲਣ ਲੱਗੇ ਕੋਈ ਗਲਤੀ ਹੋ ਗਈ ਤਾਂ ਆਪ ਸੰਗਤ ਬਖਸ਼ਣਹਾਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।